ਹੁਣ ਇਹਨੂੰ ਮੈਂ ਸਮਝਾ ਕੇ ਜਾਊਂਗੀ ਨਾ ਵੀ ਸੱਸ ਸਹੁਰਾ ਜਿਹੜੇ ਹੁੰਦੇ ਆ, ਇਹੋ ਹੀ ਮਾਂ ਪਿਓ ਹੁੰਦੇ ਆ। ਅੱਗੇ ਤਾਂ ਹੁਣ ਕੋਈ ਗਲਤੀ ਨਹੀਂ ਆ ਮੈਂ ਸੁਣਨੀ ਚਾਹੁੰਦੀ। ਅੱਗੇ ਹੁਣ ਮੈਨੂੰ ਬੜੀ ਇਸ ਗੱਲ ਦੀ ਹੋਈ ਆ, ਨਮੋਸ਼ੀ ਹੋਈ ਇਹਨਾਂ ਦੇ ਵਿੱਚ ਆਣ ਕੇ, ਮੈਂ ਗੱਲ ਕਰਨ ਜੋਗੀ ਰਹੀ ਨਹੀਂ ਸਾਹਮਣੇ ਤੇ ਇਹਨਾਂ ਦੇ।
ਤੁਸੀਂ ਨਾ ਫਿਕਰ ਨਾ ਕਰਿਆ ਕਰੋ ਭਾਬੀ ਦੀ, ਜਿਹੜੀਆਂ ਗੱਲਾਂ ਹੋ ਗਈਆਂ ਹੋ ਗਈਆਂ। ਜਿੰਨਾ ਚਿਰ ਤੱਕ ਮੈਂ ਇੱਥੇ ਆ ਨਾ, ਮੈਂ ਨਾਲ ਹੋ ਕੇ ਆਪੇ ਜਿਹੜਾ ਨਹੀਂ ਉਹਨਾਂ ਮੈਂ ਆਪੇ ਸਿਖਾ ਦੂੰਗੀ, ਕਰਾ ਦਿਆ ਕਰੂੰਗੀ।
ਤੇ ਫਿਕਰ ਤਾਂ ਫਿਰ ਮੁੜ ਕੇ ਹੁਣ ਜੇ ਮੈਂ ਇੱਥੇ ਆਵਾਂ, ਜੇ ਮੈਂ ਘਰ ਵੀ ਰਵਾਂ ਤਾਂ ਵੀ, ਤੇ ਫਿਕਰ ਤਾਂ ਫਿਰ ਮੁੜ ਕੇ ਹੁਣ ਤਨੀ ਧਿਆਨ ਤੇ ਫਿਰ ਹੁੰਦਾ ਹੀ ਹੁੰਦਾ ਆ।
ਉਹ ਤਾਂ ਮੈਨੂੰ ਪਤਾ।
ਤੂੰ ਉਹਦਾ ਗਲਤ ਕੰਮਾਂ ਦਾ ਵੀ ਸਾਥ ਨਾ ਦਿਆ ਕਰ, ਅੱਛਾ?
ਤੇ ਮੰਮੀ, ਮੈਂ ਕੀ ਸਾਥ ਦੇਣਾ?
ਤੇਰੀ ਮੰਮੀ ਨੇ ਮੈਨੂੰ ਫੋਨ ਕੀਤਾ ਤੇ ਫਿਰ ਮੈਨੂੰ ਪਤਾ ਲੱਗਾ, ਫਿਰ ਮੈਨੂੰ ਉਹਨੇ ਸੱਦਿਆ ਵਾ।
ਸ਼ਰਮੋ ਸ਼ਰਮੀ ਤੇ ਮੈਂ ਨਹੀਂ ਤੁਹਾਨੂੰ ਫੋਨ ਕੀਤਾ ਕਿ ਮੈਂ ਤੁਹਾਨੂੰ ਕੀ ਕਹਿਣਾ।
ਮਾਂ ਉਹਦੀ ਨੂੰ ਵੱਟ ਕੇ ਮੂੰਹ ਤੇ ਚਪੇੜ ਮਾਰੀ।
ਹੋਰ ਚਪੇੜ ਮਾਰਤੀ?
ਹੋਰ ਕੀ।
ਸਾਹਮਣੇ ਤੁਹਾਡੇ?
ਚੰਗਾ ਸਗੋਂ ਸਾਹਮਣੇ ਵੱਜੀ ਤੇ ਇਹਨੂੰ ਵੀ ਪਤਾ ਲੱਗੂਗਾ ਕਿ ਸੱਸ ਨੂੰ ਪਤਾ ਵਾ।
ਚੱਲ ਆ ਵੀ ਚੰਗਾ ਹੋ ਗਿਆ, ਕੁੜੀ ਨੇ ਗੱਲ ਕਰਕੇ ਸਾਰੀ ਤੇ ਮੇਰੇ ਸਿਰ ਤੋਂ ਭਾਰ ਲਾਤਾ। ਹੁਣ ਚੱਲ ਨਨਾਣ ਭਰਜਾਈ ਫਿਰ ਮੁੜ ਕੇ ਹੈਗੀਆਂ ਵਾ, ਇਕੱਠੀਆਂ ਰਹਿਣਗੀਆਂ, ਤੇ ਹੁਣ ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੋਊਗੀ ਮੈਂ ਹੁਣ।